Canada ਦੇ ਵਿੱਚ ਕੰਮ ਨਾ ਮਿਲਣ ਦਾ Reason ਕੀ ਆ? ਤੁਸੀਂ ਆਪ ਖੁਦ ਸਰਚ ਕਰਕੇ ਦੇਖ ਲਿਓ, ਚਾਹੇ ਗੂਗਲ ਤੇ, ਠੀਕ ਆ, ਚਾਹੇ ਕਿਸੇ ਸਿਆਣੇ ਬੰਦੇ ਨੂੰ ਪੁੱਛ ਕੇ ਦੇਖ ਲਈਏ। Canada ਦੇ ਵਿੱਚ ਕੰਮ ਨਾ ਮਿਲਣ ਦਾ Reason ਇਹ ਆ ਕਿਉਂਕਿ ਜ਼ਿਆਦਾਤਰ ਨੱਬੇ ਪਰਸੈਂਟ ਲੋਕ ਕੀ ਕਰਦੇ ਆ, ਇੱਕੋ ਹੀ ਪ੍ਰੋਵਿੰਸ ਦੇ ਵਿੱਚ ਮੂਵ ਹੋਈ ਜਾਂਦੇ ਆ। ਫੋਰ ਐਗਜ਼ਾਮਪਲ, ਜੇ ਤੁਸੀਂ ਵੈਨਕੂਵਰ 'ਚ ਜਾਣਾ, ਵੈਨਕੂਵਰ 'ਚ ਬਾਈ ਜੀ ਸਰੀ ਜਾਣਾ, ਸਰੀ ਆਪਣੇ ਚਾਚੇ ਦਾ ਮੁੰਡਾ, ਮਾਮੇ ਦਾ ਮੁੰਡਾ, ਭੂਆ ਦਾ ਮੁੰਡਾ, ਮਾਸੀ ਦਾ ਮੁੰਡਾ, ਠੀਕ ਹੈ ਜੀ। ਜੇ ਓਂਟਾਰੀਓ 'ਚ ਜਾਣਾ, ਆਪਾਂ ਤਾਂ ਬਰੈਂਪਟਨ ਹੀ ਜਾਣਾ, ਮੇਰੀ ਮਾਸੀ ਦੀ ਕੁੜੀ, ਭੂਆ ਦੀ ਕੁੜੀ, ਮੇਰੀ ਸਹੇਲੀ, ਮੇਰੀ ਕਲਾਸਮੇਟ। ਤੇ ਬਾਅਦ ਚੋਂ ਮੈਸੇਜ ਆਊਗਾ ਜੀ ਸਾਨੂੰ ਲੈਣ ਨਹੀਂ ਆਏ ਏਅਰਪੋਰਟ ਤੇ, ਉਹ ਨਹੀਂ ਆਏ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਵਧੀਆ ਲੋਕ ਵੀ ਹੁੰਦੇ ਆ, ਬਟ ਮੇਨ Reason ਹੀ ਇਹ ਆ। ਜੇ ਮੰਨ ਲਓ ਫੋਰ ਐਗਜ਼ਾਮਪਲ ਕਿਸੇ ਰੈਸਟੋਰੈਂਟ 'ਚ ਜਾਂ ਵੇਅਰ ਹਾਊਸ ਦੇ ਵਿੱਚ ਵੈਕੈਂਸੀ ਇੱਕ ਆ ਨਾ, ਤੇ ਬੰਦੇ ਦਸ ਜਾਂਦੇ ਬਾਈ, ਕੰਮ ਕਿੱਦਾਂ ਮਿਲੂਗਾ ਯਾਰ? ਓਂਟਾਰੀਓ ਦੇ ਵਿੱਚ ਵੀ ਮੈਂ ਨੋਰਮਲ ਜਿਹੀ ਗੱਲ ਕਰ ਲਵਾਂ ਨਾ, ਓਂਟਾਰੀਓ ਪ੍ਰੋਵਿੰਸ ਬਹੁਤ ਵੱਡਾ ਪ੍ਰੋਵਿੰਸ ਆ ਬਾਈ, ਕਿੰਨੇ ਸ਼ਹਿਰ ਆ, ਗੂਗਲ ਤੇ ਸਰਚ ਕਰੋ। ਹੁਣ ਬਾਅਦ ਚ ਲੋਕੀ ਪਤਾ ਕੀ ਉਹ ਕਹੂਗੇ ਜੇ ਮੈਂ ਕਹਾਂ ਬਾਈ ਤੁਸੀਂ ਇੱਥੇ ਚੱਲ ਜਾਓ, ਬਾਈ ਸਾਡਾ ਤਾਂ ਕਾਲਜ ਬਰੈਂਪਟਨ 'ਚ ਆ, ਆਪਾਂ ਉੱਥੇ ਜਾਈਏ ਕਿੱਦਾਂ? ਤੇ ਵੀਰੇ ਕਾਲਜ ਲੈਣ ਲੱਗਿਆ ਸਰਚ ਆਊਟ ਕਰ ਲੈਣਾ ਸੀਗਾ, ਪੁੱਛ ਲੈਣਾ ਸੀਗਾ। ਆਪਾਂ ਇੰਡੀਆ 'ਚ ਬੈਠੇ ਸੋਚੀਦੇ ਬਾਬਾ ਜੀ ਵਾਹਿਗੁਰੂ ਬਸ ਕੈਨੇਡਾ ਦਾ ਵੀਜ਼ਾ ਦਵਾ ਦਿਓ, ਕੈਨੇਡਾ ਦਾ ਵੀਜ਼ਾ ਮਿਲ ਗਿਆ ਫਿਰ ਜੀ ਕੈਨੇਡਾ 'ਚ ਕੰਮ ਨਹੀਂ, ਸਾਲੇ ਕਨੇ ਕੈਨੇਡਾ ਦੇ ਹਾਲਾਤ ਨਹੀਂ ਵਧੀਆ, ਬਾਈ ਕੈਨੇਡਾ ਆਈਓ ਨਾ, ਉਹ ਸਾਲੇ ਵਿਊ ਲੈਣ ਵਾਸਤੇ ਵੀਡੀਓ ਪਾ ਦਿੰਦੇ, ਕੈਨੇਡਾ ਆਉਣ ਦਾ ਕੋਈ ਮਤਲਬ ਨਹੀਂ ਹੈ। ਕੈਨੇਡਾ ਆਉਣ ਦਾ ਮਤਲਬ ਕਿਉਂ ਨਹੀਂ ਹੈਗਾ? ਤੁਸੀਂ ਭਾਜੀ ਕੁਝ ਕਰਨਾ ਹੀ ਨਹੀਂ ਆ, ਗਲਤ ਪ੍ਰੋਵਿੰਸ 'ਚ ਆਇਆ ਨਾ, ਬਾਅਦ ਚੋਂ ਤੁਸੀਂ ਬਹਾਨੇਬਾਜ਼ੀਆਂ ਕਰਨੀਆਂ, ਸਾਡਾ ਕਾਲਜ ਇੱਥੇ ਆ, ਆਪਾਂ ਜਾ ਨਹੀਂ ਸਕਦੇ। ਬਾਈ ਮੇਰੇ ਤੋਂ ਇਦਾਂ ਦੇ ਬੰਦੇ ਵੀ ਆ ਕੰਟੈਕਟ, ਮੈਂ ਤੁਹਾਨੂੰ ਨਾ ਆਈਡੀਆ ਸ਼ੇਅਰ ਕਰ ਦੂੰਗਾ, ਜਿਹੜੇ ਸੱਠ ਸੱਠ ਕਿਲੋਮੀਟਰ ਜਾ ਕੇ ਵੀ ਕੰਮ ਕਰਦੇ ਆ, ਮਿਸੀਸਾਗਾ ਤੋਂ ਨਿਆਗਰਾ ਫਾਲਸ ਵੀ ਜਾਂਦੇ ਆ। ਜਿੰਨੇ ਕੰਮ ਕਰਨਾ ਕਰਨਾ ਹੀ ਆ। ਬਾਕੀ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ, ਫੋਲੋ।